ਪੰਜਾਬ ਪੁਲਿਸ ਵੱਲੋਂ ਜੁਰਮ ਖਿਲਾਫ ਮੁਹਿੰਮ ਜਾਰੀ ਹੈ। ਇਸੇ ਸਬੰਧ ਵਿੱਚ ਖੰਨਾ ਪੁਲਿਸ ਵੱਲੋਂ ਇੱਕ ਕਤਲ ਦੇ ਕੇਸ ਨੂੰ ਕੁਝ ਘੰਟਿਆਂ ਵਿੱਚ ਹੀ ਹੱਲ ਕਰ ਲਿਆ ਗਿਆ ਹੈ ਅਤੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ।
ਸਰ, ਕੀ ਮੈਟਰ ਸੀ ਇਹ ਡੀਸੀ ਬੱਚੀ ਦੀ?
ਇਹ ਜੀ ਕੱਲ੍ਹ ਸਵੇਰ SHO ਸਦਰ ਨੂੰ ਇਤਲਾਹ ਦਿੱਤੀ ਦਲਵੀਰ ਸਿੰਘ ਅਤੇ ਸਰਪੰਚ ਗੁਰਮੇਲ ਸਿੰਘ ਪਿੰਡ ਲੌੜ ਦੇ ਨੇ ਵੀ ਪਿੰਡ ਲੌੜ ਦੀ ਹੱਦ ਦੇ ਅੰਦਰ ਰੇਲਵੇ ਲਾਈਨ ਦੇ ਕੋਲੇ ਇੱਕ ਡੈੱਡ ਬੋਡੀ ਪਈ ਹੋਈ ਹੈ। ਉਹ ਜਾ ਕੇ ਦੇਖਿਆ, ਇੱਕ 16-17 ਸਾਲ ਦੀ ਲੜਕੀ ਦੀ ਡੈੱਡ ਬੋਡੀ ਸੀਗੀ, ਜਿਹਦੀ ਉਦੋਂ ਮੌਕੇ ਤੇ ਸ਼ਨਾਖਤ ਨਹੀਂ ਹੋ ਸਕੀ। ਤੇ ਉਹਦੇ 'ਚ ਅਸੀਂ ਇਹਨਾਂ ਦੇ ਬਿਆਨ ਤੇ FIR number 40 ਅਧੀਨ ਧਾਰਾ 103(1) BNS ਦਰਜ ਕਰ ਲਈ ਸੀ ਤੇ ਉਦੋਂ ਅੱਗੇ ਕਾਰਵਾਈ ਸ਼ੁਰੂ ਕਰਤੀ। ਇਹਦੀ ਡੈੱਡ ਬੋਡੀ ਅਸੀਂ ਇੱਥੇ ਮੋਰਚਰੀ 'ਚ ਰਖਵਾਤੀ, ਇਸ਼ਤਿਹਾਰ ਸ਼ੁਰੂ ਹੋ ਗਿਆ, ਜਾਰੀ ਕਰਤਾ। ਉਹਨੂੰ SHO ਸਦਰ ਨੇ ਅੱਗੇ ਸੋਸ਼ਲ ਮੀਡੀਆ ਤੇ ਵੀ ਪਾਇਆ, ਜਿਹਦੇ ਤੋਂ ਇਹਦੀ ਪਛਾਣ ਹੋ ਸਕੀ। ਤੇ ਇਹ ਇੱਥੇ ਪਿੱਛੋਂ UP ਦੇ ਰਹਿਣ ਵਾਲੇ ਆ ਤੇ ਇੱਥੇ ਗੋਬਿੰਦਗੜ੍ਹ ਮੰਡੀ ਰਹਿੰਦੇ ਸੀਗੇ ਤੇ ਲੇਬਰ ਦਾ ਹੀ ਕੰਮ ਕਰਦੇ ਸੀ। ਉਦੋਂ ਅੱਗੇ ਇਨਵੈਸਟੀਗੇਸ਼ਨ ਚੱਲਦੀ ਹੋਈ ਪਤਾ ਲੱਗਿਆ ਵੀ ਇਹਦਾ ਇੱਕ ਜਾਣ ਪਛਾਣ ਵਾਲਾ ਸੀ, ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਸੰਜੀਤ ਕੁਮਾਰ। ਇਹ ਸੰਜੀਤ ਕੁਮਾਰ ਇਹਨੂੰ ਪਰ 11 ਤਰੀਕ ਨੂੰ ਕੁੜੀ ਨੂੰ ਲੈ ਕੇ ਆਇਆ ਸੀ ਤੇ ਇਹਦੇ ਨਾਲ ਇੱਥੇ ਇਹਨੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਸ ਦੌਰਾਨ ਇਹਨੇ ਜਦੋਂ ਸਟਰਗਲ ਕੀਤਾ ਤਾਂ ਉਹਨੇ ਸਟ੍ਰੈਂਗੂਲੇਟ ਕਰਕੇ ਇਹਦੀ ਡੈਥ, ਇਹਨੂੰ ਕਤਲ ਕਰਤਾ। ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਜੀ ਤੇ ਉਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ। ਪੋਸਟਮਾਰਟਮ ਤੋਂ ਬਾਅਦ ਜੋ ਵੀ ਗੱਲ ਸਾਹਮਣੇ ਆਊਗੀ, ਅੱਗੇ ਤਫਤੀਸ਼ ਉਸ ਦੀਆਂ ਉਹੋ ਜਿਹੀਆਂ ਧਾਰਾ ਦਾ ਵਾਧਾ ਕੀਤਾ ਜਾਊਗਾ।
ਸਰ, ਪਹਿਲਾਂ ਵੀ ਕੋਈ ਕੇਸ ਦਰਜ ਹੈ, ਕੋਈ ਹੈ ਇੱਦਾਂ ਮਾਮਲਾ?
ਇਹ ਹਜੇ ਹੁਣੇ ਇਹਦੀ ਗ੍ਰਿਫਤਾਰੀ ਹੋਈ ਹੈ ਜੀ।
ਜੀ।
ਪੁੱਛਗਿੱਛ ਜਾਰੀ ਹੈ।
ਜੀ।
ਅੱਗੇ ਜੋ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਜਿਸ ਤਰ੍ਹਾਂ ਲੜਕੀ ਨਾਬਾਲਗ ਹੈ ਜੀ, ਇਹਦੀ ਪ੍ਰੋਫਾਈਲ ਕੀ ਹੈ, ਕਿੰਨੀ ਕੁ ਉਮਰ ਹੈ, ਕੋਈ ਮੈਰਿਡ ਹੈ, ਅਨਮੈਰਿਡ ਹੈ ਜੀ ਇਹ?
ਲੜਕੀ?
ਨਹੀਂ, ਇਹ ਜਿਹੜਾ ਦੋਸ਼ੀ ਫੜਿਆ ਜੀ।
ਦੋਸ਼ੀ ਅਨਮੈਰਿਡ ਹੈ ਜੀ।
ਦੋਸ਼ੀ ਮੈਰਿਡ ਹੈ।
ਮੈਰਿਡ?
ਲੜਕੀ ਅਨਮੈਰਿਡ।
ਹਾਂ, ਲੜਕੀ ਅਨਮੈਰਿਡ ਹੈ, ਦੋਸ਼ੀ ਮੈਰਿਡ ਹੈ। ਇਹ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਸੀ।
ਇਹ ਸਰ, ਕੀ ਇਹ ਮਿਸਤਰੀ ਵਗੈਰਾ ਦਾ ਕੰਮ ਕਰਦਾ ਨਾਲ?
ਰਾਜ ਮਿਸਤਰੀ ਦਾ ਕੰਮ ਕਰਦਾ ਜੀ।
ਰਾਜ ਮਿਸਤਰੀ ਦਾ ਕੰਮ ਕਰਦਾ। ਇਹ ਰਹਿੰਦਾ ਗੋਬਿੰਦਗੜ੍ਹ ਹੀ ਸੀ?
ਗੋਬਿੰਦਗੜ੍ਹ ਜੀ।
ਅੱਛਾ, ਪਿੱਛੋਂ ਇਹ ਕਿੱਥੋਂ ਦਾ ਸਰ?
ਬਿਹਾਰ।
ਬਿਹਾਰ ਦਾ ਜੀ।
ਸਰ, ਕਿੰਨੇ ਕੁ ਜਲਦੀ, ਕਿੰਨੇ ਘੰਟਿਆਂ 'ਚ ਜਿਹੜਾ ਪੁਲਿਸ ਨੇ ਟ੍ਰੇਸ ਕਰ ਲਿਆ ਇਹ ਬਲਾਈਂਡ ਮਰਡਰ ਜੀ?
ਇਹ ਦੇਖੋ, ਕੱਲ ਮਾਰਨਿੰਗ ਸਾਨੂੰ ਇਤਲਾਹ ਮਿਲੀ ਹੈ ਤੇ ਡੈੱਡ ਬੋਡੀ ਕਬਜ਼ੇ 'ਚ ਲਈ ਹੈ। ਕੱਲ ਤੁਹਾਨੂੰ ਪਤਾ ਹੀ ਹੈ ਵੀ ਸਾਰੀ ਖੰਨਾ ਪੁਲਿਸ ਉੱਧਰ ਵੀ ਬਿਜ਼ੀ ਸੀਗੀ ਮਲੌਦ ਵਾਲੇ ਕੇਸ 'ਚ। ਤੇ ਉਸ ਤੋਂ ਬਾਅਦ ਇਹ SHO ਸਦਰ ਨੇ ਹੀ ਰਾਤ ਇਹਦਾ ਪਤਾ ਕੀਤਾ ਤੇ ਅੱਜ ਇਹਨੂੰ ਅਰੈਸਟ ਕਰ ਲਿਆ। 24 ਘੰਟਿਆਂ ਦੇ ਅੰਦਰ ਅੰਦਰ ਇਹਦਾ ਸਾਰਾ ਹੋ ਗਿਆ।